ਮੈਂ ਪ੍ਰਿੰਸੀਪਲ ਅਨੂਪ ਸਿੰਘ, ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬੁਰਜ ਸਾਹਿਬ ਧਾਰੀਵਾਲ, ਅੱਜ ਪੂਰੇ ਇਲਾਕੇ ਨੂੰ ਤੇ ਪੂਰੇ ਸਮੂਹ ਸਟਾਫ, ਸਮੂਹ ਬੱਚਿਆਂ ਨੂੰ ਜਿਹੜਾ ਵਾ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਆਸ ਕਰਦੇ ਹਾਂ ਕਿ ਸਾਰਿਆਂ ਘਰਾਂ ਦੇ ਵਿੱਚ ਦੀਵਾਲੀ ਜਿਹੜੀ ਹੈ ਖੁਸ਼ੀਆਂ ਖੇੜੇ ਲੈ ਕੇ ਆਵੇਗੀ ਔਰ ਬੱਚੇ ਵੀ ਜਿਹੜੇ ਆ ਦੀਵਾਲੀ ਨੂੰ ਗ੍ਰੀਨ ਦੀਵਾਲੀ ਦੇ ਤੌਰ ਤੇ ਮਨਾਉਣਗੇ। ਇਹ ਮਤਲਬ ਬਹੁਤ ਜ਼ਿਆਦਾ ਪੋਲਿਊਸ਼ਨ ਅੱਜ ਕੱਲ੍ਹ ਜਿਹੜਾ ਵੱਧ ਰਿਹਾ ਵਾ, ਉਸ ਨੂੰ ਘੱਟ, ਪਟਾਕਿਆਂ ਤੋਂ ਦੂਰ ਰਹਿ ਕੇ ਉਹਨੂੰ ਜਿਹੜਾ ਵਾ ਗ੍ਰੀਨ ਦੀਵਾਲੀ ਮਨਾ ਕੇ ਤਾਂ ਕਿ ਜਿਹੜਾ ਆਪਾਂ ਆਪਣੇ ਆਪ ਵਾਤਾਵਰਨ ਨੂੰ ਬਚਾ ਸਕੀਏ। ਜ਼ਰੂਰ ਹਿੱਸਾ ਪਾਉਣਗੇ ਸਾਰੇ ਜਾਣੇ, ਠੀਕ ਹੈ ਜੀ। ਤੇ ਜਿਸ ਤਰ੍ਹਾਂ ਸਕੂਲ ਦੇ ਵਿੱਚ ਵੀ ਅਸੀਂ ਕਾਫੀ ਗੇਮਸ ਸ਼ੁਰੂ ਕੀਤੀਆਂ ਹੋਈਆਂ ਨੇ, ਹਾਕੀ ਹੈ, ਕ੍ਰਿਕਟ ਹੈ, ਵਾਲੀਬਾਲ ਹੈ, ਭੰਗੜਾ ਹੈ, ਉਹਦੇ ਨਾਲ ਕਰਾਟੇ ਵੀ ਹੈਗੇ ਨੇ, ਕੁਛ ਹੋਰ ਛੋਟੀ ਛੋਟੀਆਂ ਗੇਮਾਂ ਨੇ। ਤੇ ਅਸੀਂ ਚਾਹਾਂਗੇ ਕਿ ਬੱਚੇ ਜਿਹੜੇ ਆ, ਜਿਹੜੇ ਇੱਧਰ ਉੱਧਰ ਜਾਣ ਦੀ ਬਜਾਏ ਗੇਮਸ ਦੇ ਵਿੱਚ ਪਾਰਟੀਸਪੇਟ ਕਰਨ ਪੜ੍ਹਾਈ ਦੇ ਨਾਲ ਨਾਲ, ਤਾਂ ਕਿ ਜਿਹੜਾ ਆਉਣ ਵਾਲਾ ਜਿਸ ਤਰ੍ਹਾਂ ਦਾ ਸਮਾਂ ਵਾ ਚੱਲਦਾ ਪਿਆ ਵੀ ਨਸ਼ਿਆਂ ਦਾ ਦੌਰ ਵੱਧਦਾ ਪਿਆ ਪੰਜਾਬ ਦੇ ਵਿੱਚ, ਉਹਨਾਂ ਤੋਂ ਬਚਣਾ ਬੜਾ ਜ਼ਰੂਰੀ ਹੈ ਬੱਚਿਆਂ ਦਾ। ਔਰ ਬੱਚਿਆਂ ਨੂੰ ਚਾਹੀਦਾ ਵਾ ਕਿ ਮਾਂ ਪਿਓ ਨੂੰ ਵੀ ਚਾਹੀਦਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਇਹਨਾਂ ਗੇਮਾਂ ਵਿੱਚ ਪਾਰਟੀਸਪੇਟ ਕਰਾਉਣ, ਤਾਂ ਕਿ ਜਿਹੜੇ ਆ ਬੱਚੇ ਉਹਨਾਂ ਦੇ ਜਿਹੜੇ ਆ ਸਿੱਧੇ ਰਸਤੇ ਜਾ ਸਕਣ, ਉਹ ਕਿਸੇ ਸੁਸਾਇਟੀ ਤੋਂ ਬਚੇ ਰਹਿਣ ਤੇ ਨਸ਼ਿਆਂ ਤੋਂ ਬਚੇ ਰਹਿਣ। ਮੇਰੇ ਵੱਲੋਂ ਤੇ ਸਮੂਹ ਸਟਾਫ ਵੱਲੋਂ ਜਿਹੜਾ ਵਾ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਆਪਣੇ ਸਕੂਲ ਦੇ ਟੀਚਰਸ ਨੂੰ, ਬੱਚਿਆਂ ਨੂੰ, ਜਿਹੜਾ ਸਾਰਿਆਂ ਨੂੰ ਜਿਹੜਾ ਵਾ ਦੀਵਾਲੀ ਦੀਆਂ ਲੱਖ ਲੱਖ ਸ਼ੁਭਕਾਮਨਾਵਾਂ ਦਿੰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।